ਅਜੇ ਤੱਕ ਵਿਦੇਸ਼ੀ ਧਰਤੀਆਂ ਦੇ ਉੱਤੇ ਖਾਲਿਸਤਾਨ Referendum ਬਾਰੇ ਸੁਣਦੇ ਆਏ ਸੀ, ਹੁਣ ਤੱਕ ਚਰਚਾਵਾਂ ਚੱਲਦੀਆਂ ਸੀ, ਵੀਡੀਓਜ਼ ਦੇਖੀਆਂ ਸੋਸ਼ਲ ਮੀਡੀਆ ਦੇ ਉੱਤੇ, ਖਬਰਾਂ ਪੜ੍ਹੀਆਂ, ਕੈਨੇਡਾ ਦੀ ਧਰਤੀ ਉੱਤੇ, USA ਦੀ ਧਰਤੀ ਉੱਤੇ, ਨਿਊਜ਼ੀਲੈਂਡ, ਆਸਟ੍ਰੇਲੀਆ, ਇਦਾਂ ਦੇ ਦੇਸ਼ਾਂ ਦੇ ਵਿੱਚ ਖਾਲਿਸਤਾਨ Referendum ਦੀਆਂ ਗੱਲਾਂ ਹੋ ਰਹੀਆਂ ਸੀ। ਪਰ ਹੁਣ ਇਹ ਚਰਚਾ ਭਾਰਤ ਤੱਕ ਪਹੁੰਚ ਗਈ ਹੈ। ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਸਾਂਝੀ ਕੀਤੀ ਜਾਂਦੀ ਹੈ, ਉਹਦੇ ਵਿੱਚ ਇੱਕ QR code ਪਾ ਦਿੱਤਾ ਜਾਂਦਾ ਔਰ ਉੱਤੇ ਇਹ ਸਾਫ਼ ਮੈਂਸ਼ਨ ਕਰ ਦਿੱਤਾ ਜਾਂਦਾ ਕਿ ਖਾਲਿਸਤਾਨ Referendum ਭਾਰਤ ਵਿੱਚ ਹੋਵੇਗਾ, ਸਿੱਖ ਫਾਰ ਜਸਟਿਸ ਵੱਲੋਂ ਕਰਵਾਇਆ ਜਾਵੇਗਾ। ਇਹ ਆਪਣੇ ਆਪ 'ਚ ਹੈਰਾਨੀ ਦੀ ਗੱਲ ਹੈ ਕਿ ਭਾਰਤ ਦੇ ਵਿੱਚ ਹੁਣ ਗੁਰਪਤਵੰਤ ਪੰਨੂ ਦੇ ਵੱਲੋਂ ਜਾਂ ਉਹਨਾਂ ਦੇ ਸੰਗਠਨ ਦੇ ਵੱਲੋਂ ਇੱਕ ਖਾਲਿਸਤਾਨ Referendum ਕਰਵਾਇਆ ਜਾ ਰਿਹਾ। ਹਾਲਾਂਕਿ ਇਸ ਗੱਲ ਦੀ ਸਿੱਧੀ ਤੌਰ ਦੇ ਉੱਤੇ ਕਨਫਰਮੇਸ਼ਨ ਨਹੀਂ ਕੀਤੀ ਜਾ ਸਕਦੀ, ਪਰ ਮੀਡੀਆ ਰਿਪੋਰਟਸ ਦੇ ਮੁਤਾਬਕ ਇਹ ਤੱਥ ਸਾਹਮਣੇ ਆਏ ਨੇ। ਦਰਅਸਲ ਇੱਕ ਉੱਘੇ ਅਖਬਾਰ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ, ਇੱਕ ਮੀਡੀਆ ਰਿਪੋਰਟ ਜਿਹੜੀ ਆ ਉਹ ਅਪਲੋਡ ਕੀਤੀ ਗਈ ਔਰ ਉਸ ਦੇ ਵਿੱਚ ਸਾਫ਼ ਲਿਖਿਆ ਗਿਆ ਕਿ ਸੋਸ਼ਲ ਮੀਡੀਆ ਦੇ ਉੱਤੇ ਸਿੱਖ ਫਾਰ ਜਸਟਿਸ ਨਾਂ ਦੇ ਇੱਕ ਟਵਿੱਟਰ ਅਕਾਊਂਟ ਤੋਂ ਕੁਝ ਜਾਣਕਾਰੀਆਂ ਸਾਂਝੀਆਂ ਕੀਤੀਆਂ ਗਈਆਂ, ਜਿਨ੍ਹਾਂ ਦੇ ਵਿੱਚ ਇੱਕ QR code ਵੀ ਦਿੱਤਾ ਗਿਆ, ਉਹਦੇ ਨਾਲ ਇੱਕ ਵੱਖਰੀ ਵੈਬਸਾਈਟ ਦੇ ਸਕਰੀਨਸ਼ਾਟਸ ਵੀ ਸਾਂਝੇ ਕੀਤੇ ਗਏ ਔਰ ਵਾਰੋ-ਵਾਰ ਸਟੈਪ ਬਾय ਸਟੈਪ ਕਿਵੇਂ ਆਪਣੇ ਆਪ ਨੂੰ ਰਜਿਸਟਰ ਕਰਨਾ ਇਹਦੇ ਬਾਰੇ ਜਾਣਕਾਰੀ ਵੀ ਸਾਂਝੀ ਕੀਤੀ ਗਈ। ਸਿੱਖ ਫਾਰ ਜਸਟਿਸ ਦੇ ਨਾਂ ਦੇ ਹੇਠ ਇਹ ਸਾਰਾ ਕਹਿੰਦੇ ਕੀਤਾ ਗਿਆ ਔਰ ਖਾਲਿਸਤਾਨ Referendum ਦੇ ਵਿੱਚ ਯੋਗਦਾਨ ਪਾਉਣ ਵਾਸਤੇ ਦੋ ਵੱਖਰੇ ਵੱਖਰੇ ਫਾਰਮ ਜਿਹੜੇ ਆ ਉਹ ਬਣਾਏ ਗਏ ਆ। ਇਹ ਵੀ ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਸਿੱਖ ਔਰ ਨਾਨ ਸਿੱਖ ਪਾਰਟਿਸਿਪੈਂਟਸ ਦਾ ਵੀ ਆਪਸ਼ਨ ਰੱਖਿਆ ਗਿਆ। ਦਰਅਸਲ ਸੋਸ਼ਲ ਮੀਡੀਆ ਦੇ ਉੱਤੇ ਜਦੋਂ ਇਹ ਪੋਸਟ ਸਰਕੂਲੇਟ ਕਰਦੀ ਹੈ, ਉਹਦੇ 10 ਘੰਟੇ ਦੇ ਅੰਦਰ ਅੰਦਰ ਹੀ ਇਹ ਪੋਸਟ ਜਿਹੜੀ ਹੈ ਉਹ ਡਿਲੀਟ ਹੋ ਜਾਂਦੀ ਹੈ, ਪਰ ਉਸ ਤੋਂ ਬਾਅਦ ਵੱਡੇ ਪੱਧਰ ਦੇ ਉੱਤੇ QR codes viral ਹੋਣ ਲੱਗਦੇ ਨੇ, ਵੱਡੇ ਪੱਧਰ ਦੇ ਉੱਤੇ ਸਕਰੀਨਸ਼ਾਟਸ ਵਾਇਰਲ ਹੋਣ ਲੱਗਦੇ ਨੇ। ਖਾਲਿਸਤਾਨ Referendum ਦੇ ਮੁਤਾਲਕ ਇਹ ਮਸਲਾ ਭਖਦਾ ਨਜ਼ਰ ਆਉਣ ਲੱਗ ਜਾਂਦਾ। ਸਿੱਖ ਫਾਰ ਜਸਟਿਸ ਦੇ ਅਧੀਨ ਜਿਹੜੀ ਖਾਲਿਸਤਾਨੀ ਏਜੰਸੀ ਦੱਸੀ ਜਾਂਦੀ ਹੈ, ਖਾਲਿਸਤਾਨੀ ਧੜਾ ਦੱਸਿਆ ਜਾਂਦਾ ਜਿਹੜਾ, ਉਸ ਦੇ ਵੱਲੋਂ ਵਿਦੇਸ਼ੀ ਧਰਤੀਆਂ ਦੇ ਉੱਤੇ ਤਾਂ ਜ਼ਰੂਰ ਖਾਲਿਸਤਾਨ Referendum ਕਰਵਾਇਆ ਗਿਆ, ਪਰ ਹੁਣ ਅਚਾਨਕ ਭਾਰਤ ਦਾ ਮਸਲਾ ਕਿਵੇਂ ਸਾਹਮਣੇ ਆ ਗਿਆ, ਅਚਾਨਕ ਭਾਰਤ ਦੇ ਅੰਦਰ ਖਾਲਿਸਤਾਨ Referendum ਦਾ ਮਸਲਾ ਕਿਵੇਂ ਸਾਹਮਣੇ ਆ ਗਿਆ, ਇਹਦੇ ਹੁਣ ਫਿਲਹਾਲ ਚਰਚਾਵਾਂ ਚੱਲਦੀਆਂ ਪਈਆਂ। ਫਿਲਹਾਲ ਜੇ ਇਸ ਖਬਰ ਦੇ ਉੱਤੇ ਧਿਆਨ ਦਈਏ ਤਾਂ ਇਹਦੇ ਵਿੱਚ ਸਾਫ਼ ਦੱਸਿਆ ਗਿਆ ਕਿ QR codes mentioned ਨੇ, ਜਿਹੜੇ QR code ਸਿੱਧੇ ਤੌਰ ਦੇ ਉੱਤੇ ਤੁਹਾਨੂੰ ਉਸ ਵੈਬਸਾਈਟ ਤੇ ਲੈ ਜਾਣਗੇ ਔਰ ਉਸ ਵੈਬਸਾਈਟ ਦੇ ਸਕਰੀਨਸ਼ਾਟਸ ਕਹਿੰਦੇ ਬਾਕਾਇਦਾ ਦਿੱਤੇ ਗਏ ਨੇ ਔਰ ਉਹਦੇ ਵਿੱਚ ਕਿਸ ਤਰ੍ਹਾਂ ਫਾਰਮਸ ਹੈਗੇ ਨੇ ਰਜਿਸਟ੍ਰੇਸ਼ਨ ਦੇ, ਨਾਨ ਸਿੱਖਸ ਔਰ ਸਿੱਖਸ ਵਾਸਤੇ ਵੱਖਰੇ ਵੱਖਰੇ ਫਾਰਮਸ ਨੇ। ਜਿਹੜੇ ਸਿੱਖ ਭਾਈਚਾਰੇ ਦੇ ਨਾਲ ਤਾਲੁਕ ਰੱਖਦੇ ਨੇ ਉਹਨਾਂ ਨੂੰ ਆਪਣੇ ਪਰਿਵਾਰਕ ਜੀਆਂ ਦਾ ਵੀ ਸਾਰਾ ਵੇਰਵਾ ਸਾਂਝਾ ਕਰਨਾ ਪਵੇਗਾ ਔਰ ਇੱਥੋਂ ਤੱਕ ਕਿ ਨਾਨ ਸਿੱਖਸ ਵਾਸਤੇ ਵੱਖਰਾ ਫਾਰਮ ਜਿਹੜਾ ਉਹ ਵਿੱਚ ਲਗਾਇਆ ਗਿਆ। 18 ਸਾਲ ਤੋਂ ਜ਼ਿਆਦਾ ਏਜ ਲਿਮਿਟ ਰੱਖੀ ਗਈ ਹੈ। ਹਰ ਇੱਕ ਚੀਜ਼ ਜਿਹੜੀ ਹੈ ਇਹਨਾਂ ਸਕਰੀਨਸ਼ਾਟਸ ਦੇ ਵਿੱਚ ਮੈਂਸ਼ਨ ਕੀਤੀ ਗਈ ਔਰ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕਰ ਦਿੱਤੀ ਗਈ, ਪਰ 10 ਘੰਟੇ ਬਾਅਦ ਅਚਾਨਕ ਉਹ ਡਿਲੀਟ ਹੋ ਜਾਂਦੀ ਹੈ। ਹੁਣ ਇਸ ਤੋਂ ਬਾਅਦ ਇੱਕ ਚਰਚਾ ਸ਼ੁਰੂ ਹੋ ਗਈ ਹੈ ਕਿਉਂਕਿ ਗਣਤੰਤਰ ਦਿਵਸ ਵੀ ਆਉਣ ਵਾਲਾ ਹੈ ਔਰ ਉਹਦੇ ਦਰਮਿਆਨ ਖਾਲਿਸਤਾਨ Referendum ਭਾਰਤ ਵਿੱਚ ਹੋਣ ਦੀ ਚਰਚਾ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਵੇਖਣਾ ਹੋਵੇਗਾ ਕੀ ਕੁਝ ਹੁੰਦਾ ਇਸ ਦੇ ਦਰਮਿਆਨ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।